ਹਾਂਜੀ ਮੈਡਮ, ਜਿਹੜੀ ਇਹ ਅੱਜ ਬੱਸ, ਪਹਿਲੀ ਬੱਸ ਜਿਹੜੀ ਹਲਕੇ ਰਾਜਪੁਰੇ ਤੋਂ ਜਿਹੜੀ ਯਾਤਰਾ ਲਈ ਰਵਾਨਾ ਕੀਤੀ ਜਾ ਰਹੀ ਹੈ, ਕਿਆ ਕਹਿਣਾ ਚਾਹੋਗੇ ਮੈਮ?
ਅੱਜ ਸਾਡੇ ਲਈ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਮੁੱਖ ਮੰਤਰੀ ਤੀਰਥ ਯਾਤਰਾ ਜਿਹੜੀ ਸ਼ੁਰੂ ਹੋ ਰਹੀ ਹੈ, ਅੱਜ ਸਾਡੇ ਰਾਜਪੁਰਾ ਬੂਥ ਨੰਬਰ 1 ਤੋਂ ਸ਼ੁਰੂ ਹੋ ਰਹੀ ਹੈ, ਜਿਹੜਾ ਕਿ ਪਿੰਡ ਚੰਦੂ ਮਾਜਰੇ ਦਾ ਹੈ। ਅੱਜ ਸਾਡੇ ਨਾਲ ਜਿਹੜੀ ਤੀਰਥ ਯਾਤਰਾ ਦੀ ਸਾਰੀ ਟੀਮ ਹੈ, ਜ਼ਿਲ੍ਹੇ ਦੀ ਟੀਮ, ਸਾਡੇ ਰਾਜਪੁਰਾ ਹਲਕੇ ਦੀ ਟੀਮ, ਸਰਪੰਚ ਸਾਹਿਬ, ਸਾਡੇ ਬਲਾਕ ਸੰਮਤੀ ਮੈਂਬਰ, ਸਾਰੀ ਟੀਮ ਇੱਥੇ ਆ ਕੇ ਇਹਨਾਂ ਨੂੰ ਯਾਤਰਾ ਤੇ ਸਾਰੇ ਸਾਥੀਆਂ ਨੂੰ ਭੇਜ ਰਹੀ ਹੈ। ਔਰ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦੀ ਹਾਂ ਸਾਡੇ ਮੁੱਖ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਅੱਜ ਪੰਜਾਬ ਦਾ ਪੁੱਤ ਹੋਣ ਦਾ ਅਸਲੀ ਪ੍ਰਮਾਣ ਦੇ ਰਹੇ ਨੇ, ਜਿਹੜੇ ਆਪਦੇ ਬਜ਼ੁਰਗਾਂ ਨੂੰ ਯਾਤਰਾ ਕਰਾ ਰਹੇ ਨੇ। ਕਿਉਂਕਿ ਕਹਿੰਦੇ ਨੇ ਕਿ ਪਿਛਲੇ ਜ਼ਮਾਨੇ ਟਾਈਮ 'ਚ ਇੱਕ ਪੁੱਤ ਸੀ ਸ਼ਰਵਣ ਕੁਮਾਰ, ਜਿਨ੍ਹਾਂ ਨੇ ਆਪਦੇ ਅੰਧੇ ਮਾਂ-ਬਾਪ ਨੂੰ ਯਾਤਰਾ ਕਰਾਈ ਸੀ, ਤੇ ਅੱਜ ਦੂਜਾ ਪੁੱਤ ਬਣ ਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਆਪਦੇ ਬਜ਼ੁਰਗਾਂ ਨੂੰ ਯਾਤਰਾ ਕਰਵਾ ਰਹੇ ਨੇ। ਕਹਿੰਦੇ ਯਾਤਰਾ ਕਰਨ ਨਾਲ ਤਾਂ ਜਿਹੜਾ ਪੁੰਨ ਮਿਲਦਾ ਹੀ ਮਿਲਦਾ ਹੈ, ਤੇ ਜਿਹੜਾ ਕਰਵਾਉਂਦਾ ਹੈ ਉਹਨੂੰ ਉਦੋਂ ਵੱਡਾ ਪੁੰਨ ਮਿਲਦਾ ਹੈ। ਤਾਂ ਮੈਂ ਅੱਜ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਪੂਰੇ ਰਾਹ ਕਰਵਾਉਣਗੇ। ਇਹ ਤੀਰਥ ਯਾਤਰਾ 2 ਰਾਤ ਉੱਥੇ ਇਹਨਾਂ ਨੂੰ ਸਟੇ ਕਰਨਾ ਪਊਗਾ। ਸਾਰਾ ਇਹਨਾਂ ਨੂੰ ਜਿਵੇਂ ਕਹਿੰਦੇ ਆ ਵੀ ਬਜ਼ੁਰਗਾਂ ਨੂੰ ਫੁੱਲਾਂ ਵਾਂਗੂ ਲੈ ਕੇ ਜਾਣਾ ਹੈ, ਉੱਥੇ ਪੂਰਾ ਰਹਿਣ ਦਾ, ਖਾਣ ਪੀਣ ਦਾ, ਤੀਰਥ ਦਰਸ਼ਨ ਕਰਵਾਉਣ ਦਾ ਸਾਰੇ ਅਰੇਂਜਮੈਂਟ ਉੱਥੇ ਕੀਤੇ ਹੋਏ ਆ। ਸਾਡੀ ਟੀਮ ਦੇ ਮੈਂਬਰ ਨਾਲ ਜਾ ਰਹੇ ਨੇ, ਜਿਹੜੇ ਇਹਨਾਂ ਦਾ ਪੂਰਾ ਧਿਆਨ ਰੱਖਣਗੇ ਕਿ ਕਿਸੇ ਸਾਡੇ ਮਾਪੇ ਨੂੰ ਕੋਈ ਵੀ ਦਿੱਕਤ ਨਾ ਆਵੇ। ਇਹ ਸਾਰਾ ਅਰੇਂਜਮੈਂਟ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਕੀਤਾ ਗਿਆ ਹੈ। ਔਰ ਸਭ ਤੋਂ ਵੱਡੀ ਖੁਸ਼ੀ ਇਹ ਹੈ ਕਿ ਬਜ਼ੁਰਗ ਬਾਘਾ ਬਾਰਡਰ ਵੀ ਦੇਖ ਕੇ ਆ ਸਕਦੇ ਨੇ, ਕਿਉਂਕਿ ਇੱਕ ਸੁਪਨਾ ਹੁੰਦਾ ਹੈ ਕਿ ਅਸੀਂ ਦੇਖੀਏ ਕਿ ਸਾਡੇ ਜਿਹੜੇ ਫੌਜੀ ਵੀਰ ਹੈ ਉਹ ਕਿਵੇਂ ਉੱਥੇ ਰਹਿੰਦੇ ਨੇ, ਪਾਕਿਸਤਾਨ ਤੇ ਹਿੰਦੁਸਤਾਨ ਦੇ ਬਾਰਡਰ ਤੇ ਕਿਵੇਂ ਫੌਜਾਂ ਸਾਡੀਆਂ ਉੱਥੇ ਲੜਦੀਆਂ, ਕਿਵੇਂ ਉੱਥੇ ਖੜਦੀਆਂ ਨੇ। ਅੱਜ ਉਹ ਵੀ ਸਾਰੇ ਬਜ਼ੁਰਗਾਂ ਦਾ ਸੁਪਨਾ ਪੂਰਾ ਹੋਊਗਾ। ਮੈਂ ਪੂਰੇ ਰਾਜਪੁਰਾ ਹਲਕੇ ਵੱਲੋਂ ਮਾਨਯੋਗ ਸਾਡੇ ਮੁੱਖ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਅੱਜ ਜਿਹੜੀ ਬਜ਼ੁਰਗਾਂ ਨੂੰ ਯਾਤਰਾ ਕਰਵਾ ਰਹੇ ਨੇ। ਤੇ ਮੈਂ ਸਾਡੇ ਮਾਪਿਆਂ ਨੂੰ ਵੀ ਇਹੀ ਕਿਹਾ ਕਿ ਜੀ ਤੁਸੀਂ ਉੱਥੇ ਜਾ ਕੇ ਪੰਜਾਬ ਦੀ ਸੁੱਖ ਮੰਗ ਕੇ ਆਈਓ ਕਿ ਜਿਹੜਾ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਹੈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ, ਉਹ ਸੁਪਨਾ ਪੂਰਾ ਹੋਵੇ ਤੇ ਸਾਡਾ ਪੰਜਾਬ ਜਿਹੜਾ ਪਹਿਲਾਂ ਪੰਜਾਬ ਸੀ, ਹੱਸਦਾ ਖੇਡਦਾ, ਮੇਲਿਆਂ ਦਾ ਪੰਜਾਬ, ਖੁਸ਼ੀਆਂ ਦਾ ਪੰਜਾਬ, ਉਹ ਪੰਜਾਬ ਸਾਡਾ ਦੁਬਾਰਾ ਤੋਂ ਬਣ ਸਕੇ।
ਮੈਡਮ, ਜਿਸ ਤਰ੍ਹਾਂ ਇਹ ਯਾਤਰਾ ਜਾ ਰਹੀ ਹੈ ਤੇ ਹੋਰ ਵੀ ਹੋਰ ਜਗ੍ਹਾਵਾਂ ਤੇ ਵੀ ਜਾਏਗੀ ਯਾਤਰਾ ਤੇ ਹੋਰ?
ਬਿਲਕੁਲ ਜੀ, ਪੂਰੇ ਪੰਜਾਬ ਚੋਂ ਵੀ ਜਾ ਰਹੀ ਹੈ। ਅੱਜ ਸਾਡੇ ਰਾਜਪੁਰਾ ਹਲਕੇ ਦੇ ਬੂਥ ਨੰਬਰ 1 ਚੰਦੂ ਮਾਜਰਾ ਤੋਂ ਜਾ ਰਹੀ ਹੈ। ਫਿਰ 2-3 ਦਿਨਾਂ ਵਿੱਚ ਸ਼ਾਇਦ 12 ਤਰੀਕ ਫਾਈਨਲ ਹੋ ਰਹੀ ਹੈ, 12 ਤਰੀਕ ਨੂੰ ਬੂਥ ਨੰਬਰ 2 ਬਲਸੂਏ ਤੋਂ ਜਾਊਗੀ। ਇਸ ਤਰ੍ਹਾਂ ਬੂਥ ਬੂਥ ਬਾਰੀ ਸੀ 1, 2, 3, 4, 5 ਐਂ ਕਰਕੇ ਸਾਰੇ ਬੂਥਾਂ ਤੋਂ ਯਾਤਰਾ ਜਾਊਗੀ। ਔਰ ਮੈਂ ਸਾਰੇ ਆਪਣੇ ਪਿੰਡਾਂ ਦੇ ਬਜ਼ੁਰਗਾਂ ਨੂੰ, ਸ਼ਹਿਰ ਦੇ ਬਜ਼ੁਰਗਾਂ ਨੂੰ, ਸਾਰਿਆਂ ਨੂੰ ਇਹ ਕਹਿੰਦੀ ਆ ਕਿ ਜਿਹੜਾ ਮਾਨ ਸਾਹਿਬ ਨੇ, ਸਾਡੇ ਮੁੱਖ ਮੰਤਰੀ ਸਾਹਿਬ ਨੇ ਇਹ ਮੌਕਾ ਦਿੱਤਾ ਹੈ, ਸਾਨੂੰ ਜ਼ਰੂਰ ਜਾਣਾ ਚਾਹੀਦਾ ਤੇ ਉੱਥੇ ਜਾ ਕੇ ਦਰਸ਼ਨ ਕਰਕੇ ਆਸ਼ੀਰਵਾਦ ਲੈ ਕੇ ਆਉਣਾ ਚਾਹੀਦਾ ਹੈ।
ਹਾਂਜੀ ਪ੍ਰਧਾਨ ਜੀ, ਜਿਹੜੀ ਇਹ ਯਾਤਰਾ ਜਾ ਰਹੀ ਹੈ ਪੰਜਾਬ ਵਿੱਚੋਂ ਤੇ ਵੱਖ-ਵੱਖ ਹਲਕਿਆਂ ਤੋਂ ਜਾ ਰਹੀ ਹੈ, ਤਾਂ ਇਹਦੇ ਬਾਰੇ ਜਾਣਕਾਰੀ ਦਿਓ।
ਇਸ ਤਰ੍ਹਾਂ ਹੈ ਜੀ, ਇਹ ਅੱਜ ਰਾਜਪੁਰੇ ਤੋਂ ਸਾਡੇ ਹਲਕੇ ਦੇ ਵਿਧਾਇਕ ਮੈਡਮ ਨੀਨਾ ਮਿੱਤਲ ਜੀ ਦੀ ਅਗਵਾਈ ਦੇ ਵਿੱਚ ਇਹ ਯਾਤਰਾ ਜਾ ਰਹੀ ਹੈ। ਉਚੇਚੇ ਤੌਰ ਤੇ ਇੱਥੇ ਪਹੁੰਚੇ ਨੇ। ਇਹਨਾਂ ਦੀ ਦੇਖ ਰੇਖ ਦੇ ਵਿੱਚ ਚੰਦੂ ਮਾਜਰਾ ਪਿੰਡ ਦੇ ਵਿੱਚ ਇੱਕ ਸਾਂਝੀ ਜਗ੍ਹਾ ਦੇ ਉੱਪਰ ਰਜਿਸਟ੍ਰੇਸ਼ਨ ਕੀਤੀ ਗਈ ਸੀ ਜੀ, ਤੇ ਫਿਰ ਉਹਨਾਂ ਦੇ ਡਰਾਅ ਕੱਢੇ ਗਏ ਸੀ। ਉਹ ਡਰਾਅ ਦੇ ਵਿੱਚ ਜਿਹੜੇ 40 ਬੰਦੇ ਪਹਿਲੇ ਆਏ ਹੈ, ਉਹਨਾਂ ਨੂੰ ਯਾਤਰਾ ਦੇ ਵਿੱਚ ਭੇਜਿਆ ਜਾ ਰਿਹਾ ਹੈ। ਬਹੁਤ ਵਧੀਆ ਤਰੀਕੇ ਦੇ ਨਾਲ ਮੈਡਮ ਜੀ ਦੀ ਟੀਮ ਨੇ, ਜ਼ਿਲ੍ਹਾ ਟੀਮ ਨੇ ਇੱਥੇ ਆ ਕੇ ਰਜਿਸਟ੍ਰੇਸ਼ਨ ਕਰਾਈ ਤੇ ਡਰਾਅ ਕੱਢੇ ਤੇ ਜਿਹੜੀ ਅੱਜ ਸੰਗਤ ਉਸ ਕਰਕੇ ਜਾ ਰਹੀ ਹੈ।
ਪ੍ਰਧਾਨ ਜੀ, ਜਿਸ ਤਰ੍ਹਾਂ ਦੇਖਿਆ ਜਾਂਦਾ ਹੈ ਕਿ ਪਰਿਵਾਰਿਕ ਜਿਸ ਤਰ੍ਹਾਂ ਲੋਕ ਨਹੀਂ ਨਿਕਲ ਪਾਉਂਦੇ ਪਰਿਵਾਰ ਤੋਂ, ਤੇ ਜਿਹੜੀ ਇਹ ਯਾਤਰਾ ਹੈ, ਚਲੋ ਸਾਰਾ ਕੁਝ ਫ੍ਰੀ ਵੀ ਹੈ, ਤੇ ਅੱਗੇ ਕਿਆ ਕਿਆ ਇਹਨਾਂ ਨੂੰ ਸੁਵਿਧਾ ਮਿਲੇਗੀ ਜਾ ਕੇ?
ਜਿਸ ਤਰ੍ਹਾਂ ਮੈਡਮ ਜੀ ਨੇ ਦੱਸਿਆ ਹੀ ਹੈ ਬਈ ਭਗਵੰਤ ਮਾਨ ਸਾਹਿਬ ਦੀ ਸੋਚ ਸੀ ਕਿ ਜਿਹੜੇ ਸਾਡੇ ਬਜ਼ੁਰਗ ਹੈ, 50 ਸਾਲ ਤੋਂ ਉੱਪਰ ਹੋ ਗਏ, ਕਈ ਅੱਜ ਤੱਕ ਹਰਮੰਦਰ ਸਾਹਿਬ ਦੇ ਦਰਸ਼ਨ ਨਹੀਂ ਕਰ ਸਕੇ। ਉਹਨਾਂ ਨੇ ਬਹੁਤ ਬਰੀਕੀ ਨਾਲ ਇਹ ਜਾਂਚ ਕਰਕੇ ਤੇ ਫਿਰ ਬਜ਼ੁਰਗਾਂ ਦੇ ਲਈ ਇਹ ਕਦਮ ਚੱਕਿਆ। ਉੱਥੇ ਮੈਡਮ ਨੇ ਦੱਸਿਆ ਕਿ ਬਹੁਤ ਵਧੀਆ ਫੈਸਿਲਿਟੀ ਹੈ। ਇੱਥੇ ਰਸਤੇ ਦੇ ਵਿੱਚ ਵੀ ਚਾਹ ਪਾਣੀ ਦਾ ਪ੍ਰੋਗਰਾਮ ਹੈ, ਬੱਸ ਦੇ ਵਿੱਚ ਵੀ ਪਾਣੀ ਵਗੈਰਾ ਹੋਰ ਦਿੱਤਾ ਜਾਏਗਾ, ਉੱਥੇ ਵੀ ਹੋਟਲ ਦੇ ਵਿੱਚ ਅਰੇਂਜਮੈਂਟ ਹੈ। ਜਿਸ ਤਰ੍ਹਾਂ ਦੱਸ ਰਹੇ ਸੀ ਮੈਡਮ ਜੀ ਬਈ ਵਾਹਗਾ ਬਾਰਡਰ ਤੇ ਅਸੀਂ ਆਪ ਨਹੀਂ ਦੇਖਿਆ, ਠੀਕ ਹੈ, ਉੱਥੇ ਪਰੇਡ ਜਿਹੜੀ ਪਾਕਿਸਤਾਨ ਦੀ ਭਾਰਤ ਦੀ ਪਰੇਡ ਹੁੰਦੀ ਹੈ, ਉਹਦਾ ਵੀ ਆਨੰਦ ਮਾਣਨਗੇ। ਜਲਿਆਂਵਾਲਾ ਬਾਗ ਹੈ, ਦਰਬਾਰ ਸਾਹਿਬ, ਦੁਰਗਿਆਣਾ ਮੰਦਿਰ ਹੈ, ਰਾਮ ਤੀਰਥ ਜੀ ਦਾ ਹੈ, ਸਾਰੇ ਪਾਸੇ ਯਾਤਰਾ ਹੋਏਗੀ। ਫੈਸਿਲਿਟੀ ਦੀ ਬਹੁਤ ਵਧੀਆ ਜਿਹੜੀ ਸੰਗਤ ਜਾ ਕੇ ਆ ਰਹੀ ਹੈ, ਚਾਹੇ ਉਹਨਾਂ ਤੋਂ ਪੁੱਛ ਕੇ ਦੇਖੋ, ਬਹੁਤ ਵਧੀਆ ਅਰੇਂਜਮੈਂਟ ਕੀਤਾ ਹੋਇਆ।
ਸੋਚਿਆ ਨਹੀਂ ਸੀ।
ਹਾਂਜੀ, ਇਹ ਜਿਹੜੀ ਯਾਤਰਾ ਜਾ ਰਹੇ ਤੁਸੀਂ, ਕਿਆ ਕਹਿਣਾ ਚਾਹੋਗੇ?
ਇਹ ਬਹੁਤ ਵਧੀਆ ਯਾਤਰਾ, ਨਾ ਅਸੀਂ ਮੈਂ ਸੋਚਿਆ ਸੀ ਵੀ ਕਦੇ ਪਹਿਲਾਂ ਕਦੇ ਵੀ ਜਾ ਸਕਦੇ ਹਾਂ। ਇਹ ਭਗਵੰਤ ਮਾਨ ਜੀ ਦਾ ਅਸੀਂ ਬਹੁਤ ਬਹੁਤ ਧੰਨਵਾਦ।
ਖੁਸ਼ ਹੋ ਤੁਸੀਂ ਜਾ ਰਹੇ ਹੋ?
ਖੁਸ਼ ਹਾਂ ਜੀ, ਖੁਸ਼ ਹਾਂ, ਖੁਸ਼ ਹਾਂ।
ਹਾਂਜੀ ਮਾਤਾ ਜੀ, ਜਿਹੜੇ ਅੱਜ ਯਾਤਰਾ ਤੇ ਜਾ ਰਹੇ ਹੋ ਤੁਸੀਂ, ਕਿਆ ਕਹਿਣਾ ਚਾਹੋਗੇ?
ਹਾਂਜੀ, ਅਸੀਂ ਬਹੁਤ ਖੁਸ਼ ਹਾਂ ਜੀ, ਜਿਹੜੀ ਇਹ ਯਾਤਰਾ ਕਰਾ ਰਹੇ ਭਗਵੰਤ ਮਾਨ ਜੀ। ਅਸੀਂ ਐਡੀ ਸੋਚਿਆ ਵੀ ਨਹੀਂ ਤਾਂ ਵੀ ਇਹ ਜਾ ਸਕੂੰਗੇ ਜੀ ਅਸੀਂ ਵਾਹਗਾ ਬਾਰਡਰ ਪਰ। ਆ ਬਹੁਤ ਉਪਰਾਲਾ ਬਹੁਤ ਜ਼ਿਆਦਾ ਚੰਗਾ ਹੈ ਜੀ। ਹਾਂਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਆਸ਼ੀਰਵਾਦ ਦਿੰਦੇ ਆ ਜੀ ਇਹ ਭਗਵੰਤ ਮਾਨ ਨੂੰ ਜੀ।